ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਚੌਥੀ ਕਾਉਂਸਲਿੰਗ ਚੱਲ ਰਹੀ ਆ ਤੇ 29/6/24 ਨੂੰ, ਜਾਣੀ ਕਿ ਅੱਜ ਦੂਸਰਾ ਦਿਨ, ਅਖੀਰਲਾ ਦਿਨ ਹੈ। ਅੱਜ ਜਿਹੜੀ ਕਾਉਂਸਲਿੰਗ ਹੋਣੀ ਹੈਗੀ, ਉਹ ਓਪਨ ਕੈਟਾਗਰੀ ਦੇ ਨਾਲ ਸੰਬੰਧਿਤ ਹੈ। ਓਪਨ ਕੈਟਾਗਰੀ ਤੋਂ ਭਾਵ ਮੈਂ ਇੱਥੇ ਸਪਸ਼ਟ ਕਰ ਦੇਵਾਂ, ਓਪਨ ਕੈਟਾਗਰੀ ਦੇ ਵਿੱਚ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਹੋਏ ਬੱਚਿਆਂ ਨੂੰ ਰੱਖਿਆ ਗਿਆ, ਜਾਣੀ ਕਿ ਜਿਨ੍ਹਾਂ ਨੇ 10ਵੀਂ ਸ਼੍ਰੇਣੀ ਸਰਕਾਰੀ ਸਕੂਲਾਂ ਵਿੱਚ ਪਾਸ ਕੀਤੀ ਆ ਜਾਂ ਫਿਰ ਸਹਾਇਤਾ ਪ੍ਰਾਪਤ ਸਕੂਲ ਨੇ ਜਾਂ ਮਾਨਤਾ ਪ੍ਰਾਪਤ ਸਕੂਲ ਨੇ ਪੰਜਾਬ ਬੋਰਡ ਦੇ, ਉਹਨਾਂ ਨੂੰ ਰੱਖਿਆ ਗਿਆ ਇਹਦੇ ਵਿੱਚ। ਕੱਲ੍ਹ ਜਿਹੜੀ ਕਾਉਂਸਲਿੰਗ ਹੋਈ ਸੀਗੀ, ਪ੍ਰਾਈਵੇਟ ਦੀ ਹੋਈ ਸੀਗੀ, WHH category ਸੀਗੀ, ਡਿਸੇਬਲਡ ਕੈਟਾਗਰੀ ਸੀਗੀ, ਓਪਨ ਕੈਟਾਗਰੀ ਵੀ ਕੱਲ੍ਹ ਹੋਈ ਹੈਗੀ। ਸੋ ਅੱਜ ਲਾਸਟ ਦਿਨ ਹੈ 29/6/24 ਤੇ ਲੜਕੀਆਂ ਦੇ ਵਿੱਚ ਜਿਹੜਾ SR number 801 ਤੋਂ ਲੈ ਕੇ 1605, SR number 801 ਤੋਂ ਲੈ ਕੇ 1605 ਤੇ ਮੈਰਿਟ ਨੰਬਰ ਹੈ 378 ਤੋਂ 1182। ਇੱਕ ਵਾਰ ਫਿਰ ਦੁਹਰਾ ਦਿੰਦਾ, SR number 801 ਤੋਂ ਲੈ ਕੇ 1605, ਮੈਰਿਟ ਨੰਬਰ ਹੈ 378 ਤੋਂ 1182 ਤੇ ਲੜਕਿਆਂ ਦਾ ਓਪਨ ਦੇ ਵਿੱਚ ਹੈ SR number 411 ਤੋਂ 814 ਤੇ ਮੈਰਿਟ ਨੰਬਰ ਹੈ 349 ਤੋਂ 752। ਲੜਕੇ ਹੈ ਓਪਨ ਦੇ ਵਿੱਚ SR number 411 ਤੋਂ 814 ਤੇ ਮੈਰਿਟ ਨੰਬਰ ਹੈ 349 ਤੋਂ 752। ਸੋ ਇਹ ਜਾਣਕਾਰੀ ਆਪਾਂ ਵਿਦਿਆਰਥੀਆਂ ਤੱਕ ਪਹੁੰਚਾਈਏ ਤੇ ਤਾਂ ਕਿ ਹਰ ਬੱਚੇ ਕੋਲ ਗੱਲ ਪਹੁੰਚੇ, ਕੋਈ ਵਾਂਝੇ ਨਾ ਰਹਿ ਜਾਣ, ਕਿਉਂਕਿ ਚੌਥੀ ਕਾਉਂਸਲਿੰਗ ਆ ਚੁੱਕੀ ਆ ਤੇ ਵਿਦਿਆਰਥੀਆਂ ਨੂੰ
ਇਹਨਾਂ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਫਾਇਦਾ ਉਠਾਉਣ। ਮੁਫਤ ਪੜ੍ਹਾਈ, ਮੁਫਤ ਰਿਹਾਇਸ਼, ਮੁਫਤ ਖਾਣਾ ਹੈ।
ਤੇ ਪੜ੍ਹ ਲਿਖ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਆ। ਸੋ ਜ਼ਰੂਰ ਆਪਾਂ ਇਹ ਵੀਡੀਓ ਵੱਧ ਤੋਂ ਵੱਧ ਵਿਦਿਆਰਥੀਆਂ ਕੋਲੇ ਅੱਗੇ ਜਿਹੜਾ ਸ਼ੇਅਰ ਕਰੀਏ ਤੇ ਨਾਲ ਹੀ ਤੁਸੀਂ ਜਿਹੜਾ ਹੈਗਾ ਵਧੇਰੇ ਜਾਣਕਾਰੀ ਦੇ ਲਈ
ਚੈਨਲ ਆ ਜਿਹੜਾ ਇਸ ਸਬਸਕ੍ਰਾਈਬ ਕਰ ਸਕਦੇ ਹੋਗੇ, ਜੋ ਲਿਖਿਆ ਹੋਇਆ ਚੈਨਲ, ਤੇ ਟੈਲੀਗ੍ਰਾਮ ਗਰੁੱਪ ਵੀ ਤੁਸੀਂ ਜਾ ਕੇ ਟੈਲੀਗ੍ਰਾਮ ਦੇ ਵਿੱਚ ਸਰਚ ਕਰ ਸਕਦੇ ਹੋ, ਜਿੱਥੇ ਵੀ ਸਾਰੀਆਂ ਜਿਹੜੀਆਂ ਚੀਜ਼ਾਂ ਇਹ ਬਕਾਇਦਾ ਤੌਰ ਤੇ ਪਾਈਆਂ ਜਾਂਦੀਆਂ ਨੇ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।